ਤੇ ਬਾਕੀ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਵੀ ਕਿਹੜੇ ਕਿਹੜੇ ਸੱਜਣਾ ਕੋਲੇ ਯਾਰ ਦੋ ਦੰਦ ਕੱਟੀਆਂ ਇਹਦੇ ਨਾਲ ਦੀਆਂ ਤਿਆਰ ਹੋਈਆਂ ਨੇ, ਥੱਲਿਓਂ ਆਰਡਰ ਊਡਰ ਦੀਆਂ, ਬਾਡੀ ਬੂਡੀ ਦੀ ਕੁਆਲਿਟੀ। ਇੱਥੇ ਤੋਂ ਤਰਸ ਕੱਦ ਦਾ ਅੰਦਾਜ਼ਾ ਕਰਾ ਦੀ। ਕਈ ਸੱਜਣ ਕਹਿੰਦੇ ਨੇ ਵੀ ਪਤਾ ਨਹੀਂ ਵੀਡੀਓ 'ਚ ਵੱਡੀ ਦਿਖਾ ਦੇਣੇ ਹੋ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਇੱਕ ਨਵੇਂ ਏਰੀਏ 'ਚ ਪਹੁੰਚੇ ਆ, ਜਾਨਵਰ ਵੀ ਟੌਪ ਕੁਆਲਿਟੀ ਦਾ ਦਿਖਾਵਾਂਗੇ। ਆਪਾਂ ਪਹੁੰਚੇ ਆ ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ ਤੇ ਜ਼ਿਲ੍ਹਾ ਮਾਨਸਾ। ਹੁਣ ਜ਼ਿਲ੍ਹਾ ਕਹਿਣ ਨੂੰ ਮਾਨਸਾ ਆ ਜਾਂਦਾ ਬਾਈ ਹੋਰਾਂ ਦਾ, ਪਰ ਆ ਖਾਸੇ ਫਰਕ ਨਾਲ ਗਏ। ਜਿਹੜੇ ਏਰੀਏ 'ਚ ਵੀ ਮਤਲਬ ਘੱਗਰ ਦਾ ਪ੍ਰਭਾਵ ਰਿਹਾ ਉਸ ਇਲਾਕੇ 'ਚ ਪਿੰਡ ਆ ਬਾਈ ਦਾ, ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ ਤੇ ਜ਼ਿਲ੍ਹਾ ਮਾਨਸਾ। ਦੋ ਦੰਦ ਕੱਟੀ ਆ ਜਿਹੜੀ ਵੀਡੀਓ 'ਚ ਦਿਖਾਵਾਂਗੇ, ਆਪ ਵੀ ਕੱਟੀ ਆ ਤੇ ਸੱਜਣੋ ਇਹਦੇ ਨਾਲ ਵੀ ਕੱਟੀ ਆ। ਕੱਟੀ ਤੇ ਵੀ ਮਾਰਨੀ ਤਰਸ ਕੈਮਰਾ ਹੋਈ। ਤੇ ਬਾਕੀ ਅੱਜ ਬਾਈ ਨਾਲ ਕਰਾਵਾਂਗੇ ਗੱਲਬਾਤ, ਝੋਟੀ ਤੋੜ ਕੇ ਵੀ ਦਿਖਾਵਾਂਗੇ ਤੇ ਸਾਰੀ ਡਿਟੇਲ ਪੁੱਛਾਂਗੇ ਡੀਪਲੀ। ਆਜੋ ਜੀ। ਹਾਂਜੀ, ਨਾਮ ਦੱਸ ਦਿਓ ਆਪਣਾ ਕੀ ਆ?
ਨਾਮ ਬਾਈ ਹਰਦੀਪ ਸਿੰਘ, ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ।
ਬਾਈ ਕਿੱਥੇ ਜੇ ਆ ਗਿਆ ਪਿੰਡ, ਕਿਹੜੇ ਰੋਡ ਦੇ ਨੇੜੇ ਤੇੜੇ ਆ ਗਿਆ ਇਹ?
ਪਿੰਡ ਬਈ ਆਪਣਾ ਸਰਸਾ ਰੋਡ ਤੋਂ ਕਿਲੋਮੀਟਰ ਰਹਿ ਜਾਂਦਾ।
ਠੀਕ ਹੈ ਜੀ।
ਹਾਂਜੀ, ਸਰਦੂਲਗੜ੍ਹ ਤੋਂ ਦੋ ਕਿਲੋਮੀਟਰ ਹੈ ਜੀ।
ਸਰਦੂਲਗੜ੍ਹ ਤੋਂ ਕਿੰਨੀ ਦੂਰ ਆ? ਸਿਰਫ ਦੋ।
ਦੋ ਕਿਲੋਮੀਟਰ।
ਚਨੀਰ ਤੋਂ?
ਝੁਨੀਰ ਤੋਂ ਹੋਊਗਾ ਜੀ ਅਠਾਰਾਂ ਕਿਲੋਮੀਟਰ।
ਚਨੀਰ ਤੋਂ ਅਠਾਰਾਂ, ਸਰਦੂਲਗੜ੍ਹ ਤੋਂ ਦੋ। ਆ ਝੋਟੀ ਦਾ ਸੂਆ ਕਿਹੜਾ ਉਸਤਾਦ ਇਹਦਾ?
ਪਹਿਲਾ ਸੂਆ ਜੀ, ਦੋ ਦੰਦ ਝੋਟੀ ਹੈ।
ਸੂਆ ਪਹਿਲਾਂ, ਦੰਦਾਂ ਚ ਆ ਗਈ, ਦੋ ਦੰਦ। ਲੈ ਖੋਲ ਕੇ ਤੋੜ ਦੇ ਬਾਈ ਇਹਨੂੰ।
ਹਾਂਜੀ,
ਸੂਈ ਕਦੋਂ ਆ ਬਾਈ?
ਸੂਈ ਬਾਈ ਤੜਕੇ ਸੂਈ ਹੈ ਚਾਰ ਵਜੇ, ਜੇਰ ਮੁਕੰਮਲ ਪੈ ਗਈ ਸਾਰੀ।
ਆ ਜੇਰ ਤੇ ਵੀ ਮਾਰ ਦੇ ਤਰਸ ਕੈਮਰਾ ਉਧਰਲੇ ਬੰਨੇ ਹੋਏ, ਜੇਰ ਵੀ ਦਿਖਾ ਦੇ ਇੱਕ ਵਾਰੀ। ਤੇ ਨਾਲ ਵੀ ਇਹਦੇ ਕੱਟੀ ਆ, ਕੱਟੀ ਵੀ ਕਿਸੇ ਚੰਗੇ ਸੀਮਨ ਦੀ ਆ ਤੇ ਆਪ ਹੈਗੀ ਆ ਦੋ ਦੰਦ, ਸਵੇਰੇ ਸੂਈ ਆ, ਤਕਰੀਬਨ ਤਕਰੀਬਨ ਕੰਮ ਜੇਰ ਵਾਲਾ ਮੁਕੰਮਲ ਆ। ਤੋੜ ਦੋ ਜੀ ਖੋਲ ਕੇ। ਸੂਆ ਪਹਿਲਾ, ਐਡਾ ਜਾਨਵਰ ਪਹਿਲੇ ਸੂਏ 'ਚ ਮੁਸ਼ਕਲ ਨਿਕਲਦਾ ਜੇ ਆਪਾਂ ਗੱਲਬਾਤ ਕਰ ਲਈਏ, ਕਿਉਂਕਿ ਹਰਿਆਣੇ ਦੀ ਵੀ ਜੇ ਮੈਂ ਗੱਲ ਕਰ ਲਾਂ ਯਾਰ, ਹਰਿਆਣੇ 'ਚ ਵੀ ਇਹੋ ਜਿਹਾ ਜਾਨਵਰ ਸੱਜਣੋਂ ਟਾਵਾਂ ਟੱਲਾ ਹੀ ਨਿਕਲਦਾ। ਆਰਡਰ ਇਹਦਾ ਚੈੱਕ ਕਰ ਸਕਦੇ ਹੋ ਦੋ ਦੰਦ ਦੇ ਹਿਸਾਬ ਨਾਲ। ਤੇ ਭਲਾਂ ਜ਼ਰੂਰ ਕਰੀਆਂ ਨੇ ਪੈਰਾਂ ਨੂੰ ਥੋੜਾ ਜਿਹਾ, ਉਹਦੇ ਕਰਕੇ ਜਿਵੇਂ ਆਪਾਂ ਕਹਿੰਦੇ ਵੀ ਤੁਰਨ 'ਚ ਥੋੜਾ ਜਿਹਾ ਫਰਕ ਜਿਹਾ ਤੁਹਾਨੂੰ ਜ਼ਰੂਰ ਲੱਗੂਗਾ। ਇਹਦਾ ਕੱਢਿਆ ਵੀ ਆ ਬੋਲਾ ਕੁਛ ਬਾਈ?
ਕੱਢਿਆ ਬਾਈ ਚਾਰ ਕਿਲੋ, ਉਸ ਕੱਟੀ ਰਜਾਈ ਹੈ,
ਹਾਂ ਹਾਂ, ਬਾਕੀ ਕੱਟੀ ਨੂੰ ਪਿਆ ਤਾਂ ਬਾਈ ਕਹਿੰਦਾ ਚਾਰ ਕਿਲੋ ਕੱਢਿਆ। ਕਮੈਂਟ ਕਰਨ ਵਾਲਿਆਂ ਨੇ ਕਰ ਹੀ ਦੇਣੇ ਨੇ, ਪਰ ਜਿਹੜੇ ਜਾਣਕਾਰ ਨੇ ਜਦੋਂ ਝੋਟੀ ਤੁਰਦੀ ਆ ਲੇਵਾ ਪੋਲਾ ਪਿਆ, ਉਹਦੇ ਹਿਸਾਬ ਨਾਲ ਜੱਜਮੈਂਟ ਲਾ ਲੈਣਗੇ ਵੀ ਕੱਢਿਆ ਹੋਇਆ ਜਾਂ ਨਾ, ਕਿਉਂਕਿ ਆਰਡਰ ਬਹੁਤ ਆ ਝੋਟੀ ਦਾ, ਸ਼ੂ ਤੋਂ ਲਾ ਕੇ ਐ ਮੰਨ ਲਓ ਵੀ ਪੈਰਾਂ ਨੂੰ ਜਾਂਦਾ ਤੇ ਅਗਲੇ ਬੰਨੇ ਵੀ ਆਰਡਰ ਕਾਫੀ ਆ।
ਬੈਠਿਆ ਨਹੀਂ ਜਾਂਦਾ ਸੀ ਬਾਈ।
ਤੇ ਜਿਹੜਾ ਥਣ ਆ ਸੱਜਣੋ, ਥਣ ਵੀ ਯਾਰ ਇਹਨੂੰ ਐ ਲੱਗਿਆ ਪੂਰਾ ਟੌਪ ਕੁਆਲਿਟੀ ਦਾ। ਦੰਦਾਂ 'ਚ ਕਨਫਰਮ ਦੋ ਦੰਦ ਆ। ਜਿਹੜੇ ਸੱਜਣ ਨੇ ਆਉਣਾ ਬਾਈ ਕੋਲੇ, ਚਾਹੇ ਦਸ ਵਾਰੀ ਚੈੱਕ ਕਰ ਲਿਓ ਮੂੰਹ ਪੱਟ ਕੇ ਦਾ, ਕਿਉਂਕਿ ਇਹ ਮੈਂ ਚੈੱਕ ਕਰ ਲਈ ਆਉਣ ਤੋਂ ਪਹਿਲਾਂ ਵੀਡੀਓ ਬਣਾਉਣ ਤੋਂ, ਸਿਰਫ ਦੋ ਦੰਦ ਹੈ।
ਚੱਲ ਪੁੱਤ।
ਤੇ ਆਰਡਰ ਚੋਂ ਬਾਈ ਕਹਿੰਦਾ ਚਾਰ ਤੋਂ ਪੰਜ ਕਿਲੋ ਆਪਾਂ ਨੇ ਬੋਲਾ ਚੋਤਾ, ਕਿਉਂਕਿ ਬੈਠਿਆ ਨਹੀਂ ਝੋਟੀ ਤੋਂ ਜਾਂਦਾ ਸੀ।
ਬਾਈ, ਸਾਰੀ ਰਾਤ ਖੜੀ ਰਹੀ, ਇੱਕ ਮਿੰਟ ਨਹੀਂ ਬੈਠੀ।
ਠੀਕ ਹੈ ਗੱਲ ਬਾਈ। ਦੁੱਧ ਕਿੰਨਾ ਕੁ ਪਾ ਸਕਦੀ ਆ ਬਾਈ ਤੇਰੇ ਤਜਰਬੇ ਨਾਲ? ਇਹ
ਦੁੱਧ ਭਾਈ ਲਾ ਲੈਣਗੇ ਹਿਸਾਬ ਜਿਹੜੇ ਹੈਗੇ ਜਾਣਕਾਰ,
ਪਾਉਣਾ ਚਾਹੀਦਾ ਸਤਾਰਾਂ ਅਠਾਰਾਂ ਦੇਣਗੇ ਜਿਹੜੇ ਹਿਸਾਬ ਨਾਲ ਇਹਦਾ ਆਰਡਰ ਆ।
ਮੌਜ ਨਾਲ ਬਾਈ, ਮੌਜ ਨਾਲ, ਮੌਜ ਨਾਲ
ਆ ਜਿਹੜੇ ਹਿਸਾਬ ਨਾਲ ਇਹਦਾ ਆਰਡਰ ਆ ਯਾਰ ਝੋਟੀ ਦਾ, ਸਤਾਰਾਂ ਅਠਾਰਾਂ ਕਿਲੋ ਦੁੱਧ ਇਹਨੂੰ ਪਾਉਣਾ ਚਾਹੀਦਾ। ਨਾਲ ਇਹਦੇ ਹੈਗੀ ਆ ਕੱਟੀ, ਦੰਦ ਚਾਹੇ ਤੁਸੀਂ ਚੈੱਕ ਕਰਕੇ ਲੈ ਜਿਓ। ਆ ਪੈਰਾਂ ਤੇ ਵੀ ਮਾਰਦੇ ਤਰਸ ਹੋਏ, ਭਲ ਜੀ ਜ਼ਰੂਰ ਆ ਗਈ ਹੈ ਨਾ ਬਾਈ ਥੋੜੀ ਜੀ।
ਬਾਈ। ਭਲਾ ਆ ਰਹੀਆਂ
ਚਵਾਈ ਦੀ ਕਿਵੇਂ ਨਿਕਲੀ ਆ?
ਚਵਾਈ ਦੀ ਰੂਮ ਵਰਗੇ ਬਾਈ, ਪਾਲੀ ਬਹੁਤ ਸ਼ੌਂਕ ਨਾਲ ਹੈ।
ਆ ਚਵਾਈ ਦੀ ਬਾਈ ਕਹਿੰਦਾ ਓਕੇ ਦੀ ਰਿਪੋਰਟ ਆ, ਚਾਹੇ ਮਤਲਬ ਡੰਗ ਦੋ ਡੰਗ ਉਰੇ ਧਾਰਾ ਮਾਰ ਕੇ ਲੈ ਜਾਓ। ਹੁਣ ਇਹਨੂੰ ਚੋਣ ਵਾਲਾ ਸਿਸਟਮ ਤਾਂ ਕੋਈ ਹੈ ਨਹੀਂ ਇਹਦਾ।
ਹਾਂ ਬਾਈ, ਚੋ ਕੇ ਲੈ ਜਾ ਕੋਈ ਜਿੰਨੇ ਵਾਰੀ ਮਰਜ਼ੀ ਚੋ।
ਦੇਖ ਹਾਂ, ਇਹ ਤੋਂ ਬਾਅਦ ਇਹਨੂੰ ਮੇਰਾ ਖਿਆਲ ਆ ਸਾਫ਼ ਵੀ ਕਰ ਦਾਂਗੇ ਆਪਾਂ ਨਾ।
ਹਾਂ ਬਾਈ, ਕਰਾਂਗੇ ਸਾਫ ਤਾਂ ਫਿਰ ਕਰਨੀ ਪਊ, ਗਰਮੀ ਵਾਲੀ ਹੈ।
ਪੈਸੇ ਕਿੰਨੇ ਕੁ ਲਵਾਂਗੇ ਜੀ?
ਪੈਸੇ ਬਾਈ ਫੋਨ ਤੇ ਕਰਾਂਗੇ।
ਓਨੇ ਕੀ ਲਵਾਂਗੇ ਜਿੰਨੇ ਕੁ ਰੁਪਏ ਉੱਠਦੀ ਐ।
ਹਾਂ ਹਾਂ ਬਾਈ, ਜਿੰਨਾ ਕਿ ਪਤਾ ਆਪਾਂ ਨੂੰ ਪਤਾ ਹੀ ਹੈ ਪਸ਼ੂ ਦਾ।
ਆ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਸੱਜਣੀ ਆ, ਸ਼ੌਂਕ ਨਾਲ ਜਾਨਵਰ ਚੰਗੇ ਰੱਖਦਾ। ਜਾਨਵਰ ਬਾਈ ਟੌਪ ਕੁਆਲਿਟੀ ਦੇ ਰੱਖਦਾ। ਆਪਣੀ ਵੀਡੀਓ ਤੋਂ ਵੀ ਕਈ ਜਾਨਵਰ ਬਾਈ ਹੁਰੀ ਲੈ ਕੇ ਆਏ ਨੇ ਪਹਿਲਾਂ। ਕਰੀ ਬਾਈ ਐ ਨੂੰ ਹਟਾਈ ਮਾੜੀ ਜਿਹੀ।
ਚੱਲ ਪੁੱਤ ਇਧਰੋਂ
ਹਾਂ, ਥੋੜੀ ਜਿਹੀ ਹਟਿਆ ਦੇ, ਉਹ ਭਲਾ ਕਰਕੇ ਕਰਦੀ ਆ ਹਨਾ ਥੋੜਾ ਜਿਹਾ, ਕਿਉਂਕਿ ਲੱਤਾਂ ਨੂੰ ਭਲ ਭਲ ਵਾਹਵਾ ਆ ਰਹੀ ਆ, ਉਹਦੇ ਕਰਕੇ ਥੋੜਾ ਜਿਹਾ ਕਰਦੀ ਆ।
ਇਧਰੋਂ।
ਉਹ ਕੱਟੀ ਇਹਦੇ ਨਾਲ ਵਾਹਵਾ ਹੈਲਦੀ ਆ ਨਾ।
ਕੱਟੀ ਵੀ ਟੌਪ ਦੀ ਹੈ ਬਾਈ, ਚੰਗੇ ਸੀਮਨ ਦੀ ਐਚ ਐਲ ਯਾਦ ਨਹੀਂ ਹੈਗਾ, ਸਰਕਾਰੀ HLDB ਦੀ ਹੈ ਬਾਈ, ਕਿ ਪਤਾ ਨਹੀਂ ਕਿਹੜੇ ਦੀ ਹੈ, ਯਾਦ ਨਹੀਂ ਹੈਗਾ ਹੁਣ, ਭੁੱਲ ਕੇ ਰੱਖ ਰੁੱਕ ਕੇ ਭਰਾਵਾ।
ਇਹ ਹੈਗੀ ਆ ਸਰਕਾਰੀ ਦੀ ਆ। ਬਾਈ ਕਹਿੰਦਾ ਸਟਰਾ ਤਾਂ ਨਹੀਂ ਸੰਭਾਲਿਆ ਗਿਆ ਵੀ, ਪਰ ਉਹ ਇਹਦਾ ਇਹਦਾ ਵੀ ਢਾਂਚਾ ਢੁੰਚਾ ਚੰਗਾ ਹਨਾ, ਆਪਦੀ ਮਾਂ ਵਾਂਗੂ ਛਾਲਾਂ ਮਾਰਦੀ ਫਿਰਦੀ ਆ।
ਮੈਂ ਕਿਹਾ ਬਾਈ ਟਿਕਦੀ ਨਹੀਂ ਜਦੋਂ ਦੀ ਉਹ ਹੋਈ ਹੈ।
ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਬਾਈ ਚੁਰਾਨਵੇਂ ਛੇ ਸੌ ਚੌਂਤੀ ਚੁਰਾਨਵੇਂ ਛੇ ਸੌ ਇੱਕੀ, ਚੁਰਾਨਵੇਂ ਛੇ ਸੌ ਚੌਂਤੀ ਚੁਰਾਨਵੇਂ ਛੇ ਸੌ ਇੱਕੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਹਾਂਜੀ, ਪਿੰਡ ਕਿਹੜਾ ਜੀ ਆਪਣਾ?
ਪਿੰਡ ਰੋੜਕੀ ਬਾਈ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ।
ਹਾਂ, ਇੱਕ ਵਾਰੀ ਇਹਨੂੰ ਹੋਰ ਤੋੜ ਦੇ ਯਾਰ, ਔਖਾ ਸੌਖਾ ਆ ਕੇਰਾ ਇਹਨੂੰ ਹੋਰ ਤੋੜ ਦੇ।
ਤੋਰ ਦੇਣਾ ਬਾਈ।
ਝੋਟੀ ਨੂੰ ਦੰਦਾਂ 'ਚ ਹੈਗੀ ਆ ਦੋ ਦੰਦ, ਸੂਆ ਸੂਈਆ ਪਹਿਲਾ ਜੇਰ ਡਾਨਾ, ਸਵੇਰੀ ਸੂਈ ਆ ਬਾਈ ਅੱਜ।
ਸਵੇਰੇ ਬਾਈ ਸਵਾ ਕੁ ਚਾਰ, ਸਾਢੇ ਕੁ ਚਾਰ ਦੇ ਸੂ ਵੀ ਆਪੇ ਬਈ ਬਈ ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਭਰਾਵਾ।
ਆ ਇੱਕ ਗੱਲ ਤੁਹਾਨੂੰ ਹੋਰ ਵੀ ਦੱਸਦਾ ਨਾ, ਇੱਕ ਇੱਕ ਨਾਲ ਇੱਕ ਨਗੀਨਾ ਫ੍ਰੀ ਵਾਲਾ ਸਿਸਟਮ ਹੈ ਉਹਦੇ ਨਾਲ ਇਹਦੇ ਕੱਟੀ ਆ।
ਆ ਪੁੱਤ।
ਇੱਥੋਂ ਦਿਖਾ ਦੀ ਦਰਸ ਮਾਰ ਕੇ ਓਏ, ਨੇੜੇ ਜੇ ਲਾ ਕੇ ਦਿਖਾ ਦੇ, ਅਗਲੇ ਬੰਨੇ ਲਾ ਕੇ ਦਿਖਾ ਦੇ ਨੇੜੇ ਲੇਵੇ ਦੀ। ਜੇ ਨਾ ਕੱਢਿਆ ਹੁੰਦਾ ਚਾਰ ਪੰਜ ਕਿਲੋ ਬੋਲਾ ਫਿਰ ਸਿਸਟਮ ਇਹਦਾ ਹੋਰ ਹੀ ਹੋਣਾ ਦੀ ਬਾਈ ਨੇ।
ਫਿਰ ਬਹਿੰਦੀ ਨਹੀਂ ਸੀ ਨਾ ਬਾਈ, ਬਹਿਣ ਦਾ ਔਖਾ ਹੋ ਰਿਹਾ ਸੀ ਸਾਨੂੰ
ਬੈਣ ਦੀ ਸਿਸਟਮ ਕਰਕੇ ਹੋ ਗਿਆ, ਨਹੀਂ ਝੋਟੀ ਨੂੰ ਤੁਰਨਾ ਉਹੀ ਗੱਲ ਆ ਵੀ ਮੁਸ਼ਕਲ ਹੀ ਹੋ ਜਾਂਦਾ ਐਡਾ ਆਰਡਰ ਚੱਕ ਕੇ। ਬਾਈ ਕਹਿੰਦਾ ਤੁਰਿਆ ਨਹੀਂ ਜਾਂਦਾ ਦੀ, ਉਹਦੇ ਕਰਕੇ ਕੱਢਤਾ, ਕਿਉਂਕਿ ਲੇਵਾ ਵੀ ਯਾਰ ਇਹਦਾ ਪੋਲਾ ਪਿਆ, ਬਲ ਪੈਂਦੇ ਆ ਉੱਥੇ ਤੋਂ। ਉਹ ਚੀਜ਼ ਤੁਹਾਨੂੰ ਦੱਸੂਗੀ ਵੀ ਬਾਕੀ ਇਹਦਾ ਬੋਲਾ ਨਿਕਲਿਆ ਹੋਇਆ ਜਾਂ ਨਾ। ਤੇ ਬਾਕੀ ਯਾਰ ਜਿਹੜੇ ਸੱਜਣ ਨੂੰ ਪਸੰਦ ਆਊਗੀ ਬਾਈ ਦੇ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਾਓ। ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ ਤੇ ਜ਼ਿਲ੍ਹਾ ਬਾਈ ਦਾ ਹੈਗਾ ਸੱਜਣੋ ਮਾਨਸਾ। ਤੇ ਬਾਕੀ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਵੀ ਕਿਹੜੇ ਕਿਹੜੇ ਸੱਜਣਾ ਕੋਲੇ ਯਾਰ ਦੋ ਦੰਦ ਕੱਟੀਆਂ ਇਹਦੇ ਨਾਲ ਦੀਆਂ ਤਿਆਰ ਹੋਈਆਂ ਨੇ, ਥੱਲਿਓਂ ਆਰਡਰ ਊਡਰ ਦੀਆਂ, ਬਾਡੀ ਬੂਡੀ ਦੀ ਕੁਆਲਿਟੀ। ਇੱਥੇ ਤੋਂ ਤਰਸ ਕੱਦ ਦਾ ਅੰਦਾਜ਼ਾ ਕਰਾ ਦੀ। ਕਈ ਸੱਜਣ ਕਹਿੰਦੇ ਨੇ ਵੀ ਪਤਾ ਨਹੀਂ ਵੀਡੀਓ 'ਚ ਵੱਡੀ ਦਿਖਾ ਦੇਣੇ ਹੋ। ਇੱਥੇ ਤੋਂ ਮੇਰੇ ਕੱਦ ਤੇ ਇਹਦੇ ਕੱਦ ਦਾ ਅੰਦਾਜ਼ਾ ਲਾ ਲਿਓ, ਕੱਦ ਵੀ ਫੁੱਲ ਹੈਵੀ ਆ ਤੇ ਲੰਬਾਈ ਲੰਬੂਈ ਵੀ ਫੁੱਲ ਆ। ਵੱਡੀ ਬੁੱਢੀ ਦਿਖਾਉਣ ਵਾਲਾ ਸਿਸਟਮ ਨਹੀਂ ਮੈਂ ਕਰਦਾ ਹੁੰਦਾ ਆਪਣੀ ਵੀਡੀਓ ਤੇ। ਇਧਰੋਂ ਵੀ ਦਿਖਾ ਦੇ ਤਰਸ ਅਗਲੇ ਬੰਨੇ ਨੇੜੇ ਲਾ ਕੇ।
ਬਾਈ, ਕੁਛ ਹੀ ਪਾ ਦੇ, ਕੁਛ ਨਹੀਂ ਛੱਡਦੀ, ਤਾਂਹੀਓ ਇੰਨੀ ਸ਼ੌਂਕ ਨਾਲ ਪਲੀ ਹੈ।
ਖਾਣ ਪੀਣ ਦੀ ਖੁੱਲੀ ਆ, ਆ ਖਾਣ ਪੀਣ ਦੀ ਖੁੱਲੀ ਆ, ਬਾਡੀ ਬੂਡੀ ਦੀ ਵੀ ਚੰਗੀ ਆ।
ਹੂੰ।
ਬਾਕੀ ਨੇੜੇ ਆ ਕੇ ਤਸੱਲੀ ਕਰਕੇ ਲੈ ਕੇ ਜਾਣਾ ਤੁਹਾਡਾ ਫਰਜ਼ ਆ। ਤੇ ਬਾਕੀ ਮੈਨੂੰ ਕਮੈਂਟ ਕਰਕੇ ਦੱਸਿਓ ਬਾਈ ਦੀ ਝੋਟੀ ਕਿੱਦਾਂ ਦੀ ਲੱਗੀ। ਧੰਨਵਾਦ ਜੀ।